ਤੁਸੀਂ ਡੈਮਗੰਜ ਸਕੂਲ ਦੇ ਵਿੱਚ ਪਹੁੰਚੇ ਜੀ, ਤੇ ਜੇ ਅੱਜ ਦਫ਼ਤਰ ਦੇਖੀਏ, ਦਫ਼ਤਰ ਵੀ ਅ, ਕਿਸੇ ਵੱਡੇ ਆਫਿਸ ਨਾਲੋਂ ਘੱਟ ਨਹੀਂ ਹੈ।
ਹਾਂ,
ਕੀ ਕਹਿਣਾ ਚਾਹੋਗੇ?
ਦੇਖੋ, ਮੂੰਹ ਬੋਲਦੀ ਤਸਵੀਰ ਆ।
ਜੀ।
ਮਤਲਬ ਤੁਸੀਂ ਦੇਖ ਸਕਦੇ ਹੋ ਆਪਣੀਆਂ ਅੱਖਾਂ ਦੇ ਨਾਲ, ਮਹਿਸੂਸ ਕਰ ਸਕਦੇ ਹੋ ਕਿ ਇੱਕ ਸਰਕਾਰੀ ਸਕੂਲ ਜਿਹੜਾ ਕਿ ਡੈਮਗੰਜ ਏਰੀਆ ਦੇ ਵਿੱਚ ਉਪਸਥਿਤ ਹੈ, ਉਹਦਾ ਤੁਸੀਂ ਦਫ਼ਤਰ ਦੇਖ ਲਓ। ਮੇਰਾ ਨਹੀਂ ਖਿਆਲ ਕਿਸੇ ਪ੍ਰਾਈਵੇਟ ਸਕੂਲ ਦਾ ਵੀ ਇਸ ਤਰ੍ਹਾਂ ਦਾ ਦਫ਼ਤਰ ਹੋਏਗਾ। If you compare it, ਤੇ ਆਈ I don't think ਕਿ ਕੋਈ ਕਿਸੇ ਪ੍ਰਾਈਵੇਟ ਅੱਛੇ ਸਕੂਲ ਦਾ ਵੀ ਦਫ਼ਤਰ। ਸੋ ਇਹਦਾ ਸ਼੍ਰੇਅ ਜਿਹੜਾ ਹੈ ਕਿਧਰੇ ਨਾ ਕਿਧਰੇ ਮਾਨ ਸਰਕਾਰ ਨੂੰ ਤੇ ਜਾਂਦਾ ਹੀ ਜਾਂਦਾ, ਤੇ ਸਾਡੇ ਪ੍ਰਿੰਸੀਪਲ ਸਾਹਿਬ ਡਾਕਟਰ ਸੁਨੀਲ ਗੁਪਤਾ ਜੀ, ਇਹਨਾਂ ਨੂੰ ਵੀ ਇਹਦਾ ਕ੍ਰੈਡਿਟ ਜਾਂਦਾ।
ਬਿਲਕੁਲ ਜਾਂਦਾ ਜੀ, ਬਿਲਕੁਲ ਜਾਂਦਾ ਜੀ।
ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਔਰ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਸਿੱਖਿਆ ਦੇ ਖੇਤਰ 'ਚ ਕ੍ਰਾਂਤੀ ਲਿਆਉਣ ਵਾਲੇ ਸਾਡੇ ਐਕਸ ਡਿਪਟੀ ਸੀ ਐਮ ਦਿੱਲੀ ਮਨੀਸ਼ ਸਿਸੋਦੀਆ ਜੀ ਨੂੰ, ਉਹਨਾਂ ਨੂੰ ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਨੂੰ ਮੈਂ ਸਾਰੀ ਜੋ ਡਿਵੈਲਪਮੈਂਟ ਹੋਈ ਹੈ, ਜੋ ਇੰਪਰੂਵਮੈਂਟ ਹੋਈ ਹੈ, ਜਿਹੜਾ ਸੁਧਾਰ ਹੋਇਆ, ਉਹਦਾ ਵੀ ਮੈਂ ਉਹਨਾਂ ਨੂੰ ਸ਼੍ਰੇਅ ਹੰਡਰਡ ਪਰਸੈਂਟ।
ਪਰ ਸਰ, ਜੇ ਦੇਖਿਆ ਜਾਏ ਦੂਜੀਆਂ ਸਰਕਾਰਾਂ ਵੱਲੋਂ ਇਹ ਕਿਹਾ ਜਾਂਦਾ ਕਿ ਪੋਚੇ ਲਾਤੇ ਆ ਬਸ, ਉਹਨੂੰ ਹੀ ਕੋਈ ਇਹਦਾ ਵਧੀਆ ਖਾਸ ਨਹੀਂ ਕੀਤਾ ਹੋਇਆ। ਕੀ ਕਹਿਣਾ ਚਾਹੋ ਕੀ?
ਉਹ ਆਪ ਕਰਦੇ ਸੀ ਨਾ ਇਹ ਕੰਮ, ਪੋਚੇ ਲਾਉਣ ਵਾਲਾ।
ਜੀ।
ਪੋਚੇ ਲਾਉਂਦੇ ਸੀ ਉਹ। ਬੱਚਿਆਂ ਨੂੰ ਟਾਟਾਂ ਦੇ ਉੱਪਰ ਕੌਣ ਬਿਠਾਉਂਦਾ ਸੀ? ਤੱਪੜਾਂ ਦੇ ਉੱਪਰ
ਜੀ।
ਉਹਨਾਂ ਉਹੀ ਬਿਠਾਉਂਦੇ ਸੀਗੇ। ਆਪ ਤੇ ਉਹਨਾਂ ਨੇ ਕੁਝ ਕੀਤਾ ਨਹੀਂ।
ਜੀ।
ਔਰ ਉਹਨਾਂ ਕੋਲ ਕੋਈ ਮੁੱਦਾ ਤੇ ਹੈ ਹੀ ਨਹੀਂ। ਸਾਡੀ ਮਾਨ ਸਰਕਾਰ ਨੇ ਹਰ ਸੈਕਟਰ 'ਚ ਇੰਨਾ ਕੰਮ ਕੀਤਾ ਕਿ ਇਸ ਲਈ ਵਿਰੋਧੀਆਂ ਕੋਲ ਕੋਈ ਮੁੱਦਾ ਨਹੀਂ ਹੈ। ਤੇ ਫਿਰ ਉਹ ਇਹੋ ਜਿਹੀਆਂ ਹਲਕੀਆਂ ਜਿਹੜੀਆਂ ਗੱਲਾਂ ਉਹ ਕਰਦੇ ਨੇ, ਜਦ ਕਿ ਅਸਲੀਅਤ ਜਿਹੜੀ ਹੈ, ਕਹਿੰਦੇ ਨਾ, ਰਿਐਲਿਟੀ ਨੀਡਸ ਨੋ ਪ੍ਰੂਫ, ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।
ਜੀ।
ਸੋ ਇਸ ਕਰਕੇ ਇਹ ਜਿੰਦਾ ਜਾਗਦਾ ਸਬੂਤ ਆ, ਤੁਸੀਂ ਦੇਖ ਸਕਦੇ ਹੋ, ਮੂੰਹ ਬੋਲੀ ਤਸਵੀਰ।
ਸਰ, ਜੇ ਦੇਖਿਆ ਜਾਵੇ ਕਈ ਹਜੇ ਵੀ ਸਰਕਾਰੀ ਸਕੂਲ ਇੱਦਾਂ ਦੇ ਹੈਗੇ ਜਿੱਥੇ ਕੰਪਿਊਟਰ ਵੀ ਨਹੀਂ ਚੱਲਦੇ, ਬੱਚੇ ਪਰੇਸ਼ਾਨ ਹੁੰਦੇ, ਕਿਉਂਕਿ ਪ੍ਰਾਈਵੇਟ ਨਾਲੋਂ ਵਧੀਆ ਸਕੂਲ ਬਣਦੇ ਪਏ ਆ।
ਮੈਨੂੰ ਦੱਸੋ ਦੱਸੋ ਕਿਹੜਾ ਸਕੂਲ ਆ ਜਿੱਥੇ ਨਹੀਂ ਚੱਲਦੇ ਕੰਪਿਊਟਰ?
ਤੇ ਕਿਸ ਤਰ੍ਹਾਂ ਦੇਖਦੇ ਸਰ?
ਨਹੀਂ ਨਹੀਂ, ਸਭ ਜਗ੍ਹਾ ਕੰਪਿਊਟਰ ਚੱਲ ਰਹੇ ਆ। ਕੱਲ੍ਹ ਪਰਸੋਂ ਮੈਂ ਉੱਥੇ ਹੋ ਗਿਆ ਮੂਲੇ ਚੱਕ ਪਿੰਡ 'ਚ, ਫ- ਫਤਾਹਪੁਰ ਪਿੰਡ 'ਚ, ਔਰ ਉੱਥੇ ਡਿਜੀਟਲ ਇੰਟਰੈਕਟਿਵ ਬੋਰਡਸ ਲੱਗੇ ਆ ਬੱਚਿਆਂ ਨੂੰ ਪੜ੍ਹਾਉਣ ਲਈ। ਸਾਇੰਸ ਦੀ ਲੈਬੋਰਟਰੀ ਨਵੀਂ ਬਣੀ ਹੈ, ਮਾਈਕਰੋਸਕੋਪ ਪਿਆ। ਮੈਂ ਖੁਦ ਮੈਂ ਸਾਇੰਸ ਸਟੂਡੈਂਟ ਹਾਂ, ਮਾਈਕਰੋਸਕੋਪ ਦੇ ਥੱਲੇ ਮੈਂ ਸਪਾਇਰੋਗਾਇਰਾ ਦੀ ਮੈਂ ਸਲਾਈਡ ਦੇਖੀ ਹੈ।
ਸੋ ਇਸ ਕਰਕੇ ਉਹ ਵਿਰੋਧੀਆਂ ਦੀ ਗੱਲ ਛੱਡੋ ਤੁਸੀਂ।
ਤੇ ਸਰ ਪਰ ਜੀ, ਤੇ ਸਰ ਜੇ ਆਪਾਂ ਪ੍ਰਾਈਵੇਟ ਸਕੂਲਾਂ ਦੇਖੀਏ, ਕਿਤਾਬਾਂ ਬਹੁਤ ਮਹਿੰਗੀਆਂ ਮਿਲਦੀਆਂ ਪਈਆਂ ਵਾ, ਤੇ ਉਹਨੂੰ ਕਿਸ ਤਰ੍ਹਾਂ ਤੁਸੀਂ ਧਿਆਨ
ਉਹਦਾ ਸਾਡੀ ਸਰਕਾਰ ਉਹਦੇ ਬਾਰੇ ਕੰਸਰਨਡ ਆ। ਉਹਦਾ ਉਹਦਾ ਜਿਹੜਾ ਉਹਦਾ ਅਸੀਂ ਨੋਟਿਸ ਲਾਂਗੇ ਜਲਦੀ ਤੋਂ ਜਲਦੀ, ਜਿੰਨੀ ਜਲਦੀ ਹੋ ਸਕਦਾ ਨੋਟਿਸ ਲਾਂਗੇ। ਜਿਹੜੇ ਪ੍ਰਾਈਵੇਟ ਸਕੂਲਾਂ ਵਾਲਿਆਂ ਨੇ ਲੁੱਟ ਮਚਾਈ ਆ, ਉਹਨਾਂ ਦਾ ਉਹਨਾਂ ਦੇ ਉੱਤੇ ਐਕਸ਼ਨ ਲਿਆ ਜਾਏਗਾ।
Thank you sir. Sir.